ਜਿਵੇਂ ਕਿ ਕੈਨੇਡਾ ਹਮੇਸ਼ਾ ਹੀ ਪੰਜਾਬੀਆਂ ਦੀ ਪਹਿਲੀ ਪਸੰਦ ਬਣਿਆ ਰਿਹਾ ਹੈ ਤੇ ਆਉਣ ਵਾਲੇ ਦੋ ਸਾਲਾਂ ਦੇ ਵਿੱਚ ਕੈਨੇਡਾ ਬਹੁਤ ਜ਼ਿਆਦਾ ਵੱਡੀਆਂ ਅਨਾਉਂਸਮੈਂਟਸ ਕਰ ਰਿਹਾ। ਸਭ ਤੋਂ ਵੱਧ ਫਾਇਦਾ ਇਹਦੇ ਵਿੱਚ ਪੰਜਾਬੀਆਂ ਨੂੰ ਹੋ ਸਕਦਾ ਹੈ, ਕਿਉਂਕਿ ਇਹਦੇ ਦੋ ਸਭ ਤੋਂ ਵੱਡੇ ਕਾਰਨ ਆ। ਜੇਕਰ ਉੱਧਰਲੇ ਅੰਗਰੇਜ਼ਾਂ ਦੀ ਜਾਂ ਗੋਰਿਆਂ ਦੀ ਗੱਲ ਕਰੀਏ, ਉਹਨਾਂ ਨੂੰ ਕੰਮ ਕਰਨ ਦੇ ਵਿੱਚ ਕੋਈ ਇੰਟਰਸਟ ਨਹੀਂ ਹੁੰਦਾ, ਨਾ ਹੀ ਉਹਨਾਂ ਨੂੰ ਪੈਸੇ ਕਮਾਉਣ ਦੇ ਵਿੱਚ ਇੰਟਰਸਟ ਆ, ਬਸ ਫ੍ਰੀ ਦੇ ਵਿੱਚ ਭਾਲਦੇ ਆ। ਪਰ ਉਹ ਆਂਦੇ ਜਿੱਥੇ ਪੰਜਾਬੀ ਕੰਮ ਆਉਂਦੇ ਆ, ਜਿੱਥੇ ਪੰਜਾਬੀ, ਚਾਹੇ ਸਰਕਾਰੀ ਛੁੱਟੀ ਵੀ ਹੋਵੇ, ਪੰਜਾਬੀ ਫਿਰ ਵੀ ਕੰਮ ਕਰਨ ਨੂੰ ਉੱਥੇ ਰੈਡੀ ਰਹਿੰਦੇ ਆ। ਅਤੇ ਉਸ ਨੂੰ ਦੇਖਦੇ ਹੋਏ ਕੈਨੇਡਾ ਸਰਕਾਰ ਵੱਲੋਂ ਵਰਕ ਪਰਮਿਟ ਦੇ ਵਿੱਚ ਐਲ ਐਮ ਆਈ ਨੂੰ ਐਡ ਕੀਤਾ ਗਿਆ ਹੈ। ਹੁਣ ਜ਼ਿਆਦਾਤਰ ਵੀਜ਼ੇ ਹੈ ਜੋ ਐਲ ਐਮ ਆਈ ਦੇ ਬੇਸ ਦੇ ਉੱਤੇ ਕੈਨੇਡਾ ਦੇ ਵਿੱਚ ਦਿੱਤੇ ਜਾਣਗੇ। ਉਸ ਦੇ ਵਿੱਚ ਸਭ ਤੋਂ ਵੱਧ ਕੰਡੀਸ਼ਨਸ ਕੀ ਹੋਣਗੀਆਂ, ਆਪਾਂ ਉਸੇ ਦੀ ਗੱਲ ਕਰਾਂਗੇ। ਫੋਰ ਐਗਜ਼ਾਮਪਲ that ਜਿਸ ਸੈਕਟਰ ਦੇ ਵਿੱਚ ਜ਼ਿਆਦਾ ਲੋੜ ਹੈ, ਉਹਨਾਂ ਨੂੰ ਹੀ ਪ੍ਰੈਫਰੈਂਸ ਦਿੱਤੀ ਜਾਊਗੀ। ਮਤਲਬ ਜੇਕਰ ਆਪਾਂ ਐਗਜ਼ਾਮਪਲ ਦੇ ਤੌਰ 'ਤੇ ਗੱਲ ਕਰੀਏ, ਜਿਸ ਦੀ ਜ਼ਿਆਦਾ ਕੈਨੇਡਾ ਨੂੰ ਰਾਈਟ now ਲੋੜ ਆ, ਉਸ ਦੇ ਵਿੱਚ ਸਭ ਤੋਂ ਵੱਧ ਜੇ ਇਸ ਦੀ ਗੱਲ ਕਰਦੇ ਤਾਂ ਇੰਜੀਨੀਅਰਸ ਦੀ ਸਭ ਤੋਂ ਵੱਧ ਲੋੜ ਹੈ, ਟੈਕਨੀਕਲਸ ਦੀ ਲੋੜ ਆ, ਡਾਕਟਰਸ ਦੀ ਲੋੜ ਹੈ, ਹੈਲਥ ਕੇਅਰ ਦੀ ਲੋੜ ਹੈ। ਉਹਨਾਂ ਨੇ ਕਿਹਾ ਕਿ ਅਸੀਂ ਪ੍ਰੈਫਰੈਂਸ ਜ਼ਿਆਦਾ ਇਹਨਾਂ ਨੂੰ ਦਿੱਤੀ ਜਾਊਗੀ, ਕਿਉਂਕਿ ਇਹਦੇ ਵਿੱਚ ਇਸ ਦੇ ਬੇਸ ਦੇ ਉੱਤੇ ਹੀ ਜਿਸ ਦੇ ਹਿਸਾਬ ਨਾਲ ਉਹ ਫੀਲਡ ਹੋਵੇਗੀ ਉਹਨਾਂ ਦੀ, ਜਿਸ ਦੇ ਹਿਸਾਬ ਨਾਲ ਉਹਨਾਂ ਦਾ ਸੈਕਟਰ ਹੋਵੇਗਾ, ਉਸੇ ਸੈਕਟਰ ਦੇ ਹਿਸਾਬ ਨਾਲ ਸਭ ਤੋਂ ਵੱਧ ਤੋਂ ਵੱਧ ਐਲ ਐਮ ਆਈਆਂ ਜੋ ਪ੍ਰੋਵਾਈਡ ਕੀਤੀਆਂ ਜਾਣਗੀਆਂ ਉਹਨਾਂ ਲੋਕਾਂ ਨੂੰ। ਜੇਕਰ ਤੁਹਾਡੇ ਤੁਸੀਂ ਵਰਕ ਪਰਮਿਟ ਅਪਲਾਈ ਕਰਨਾ ਹੈ ਕੈਨੇਡਾ ਦਾ, ਤੁਸੀਂ ਐਲ ਐਮ ਆਈ ਲੈ ਸਕਦੇ ਹੋ ਇੱਥੇ ਬੈਠੇ, ਇੰਡੀਆ ਦੇ ਵਿੱਚ ਬੈਠੇ, ਪੰਜਾਬ ਦੇ ਵਿੱਚ ਬੈਠ ਕੇ ਐਲ ਐਮ ਆਈ ਲੈ ਕੇ ਤੁਸੀਂ ਉੱਧਰ ਆਪਣਾ ਕੈਨੇਡਾ ਦਾ ਵੀਜ਼ਾ ਪ੍ਰੋਸੈਸ ਕਰ ਸਕਦੇ ਹੋ। ਪਰ ਸਭ ਤੋਂ ਵੱਧ ਤੁਹਾਡੇ ਨਾਲ ਠੱਗੀ ਕਦੋਂ ਵੱਜੂਗੀ? ਤੁਹਾਡੇ ਨਾਲ ਠੱਗੀ ਉਦੋਂ ਵੱਜੂਗੀ ਜਦੋਂ ਇੱਧਰਲੇ ਏਜੰਟ ਬੈਠੇ ਤੁਹਾਡੇ ਤੋਂ ਪੈਸੇ ਮੰਗਣਗੇ ਤੀਹ ਲੱਖ, ਪੈਂਤੀ ਲੱਖ ਜਾਂ ਫਿਰ ਵੀਹ ਲੱਖ ਰੁਪਇਆ। ਐਲ ਐਮ ਆਈ ਏ ਆਉਣ ਤੋਂ ਬਾਅਦ ਕਦੇ ਵੀ ਏਜੰਟ ਨੂੰ ਪੈਸਾ ਨਾ ਦਿਓ, ਕਿਉਂਕਿ ਕੋਈ ਗਰੰਟੀ ਨਹੀਂ ਕਿ ਤੁਹਾਡੀ ਇਨ ਦਾ ਫਿਊਚਰ ਵੀਜ਼ਾ ਆਊਗਾ ਜਾਂ ਫਿਰ ਵੀਜ਼ਾ ਨਹੀਂ ਆਊਗਾ। ਇਸ ਲਈ ਜੇਕਰ ਤੁਸੀਂ ਇਸ ਫੀਲਡ ਦੇ ਵਿੱਚ ਜਾਣਾ ਚਾਹੁੰਦੇ ਹੋ work permit L M I base ਉੱਤੇ, ਜੋ ਕਿ ਕੈਨੇਡਾ ਨੇ ਅਨਾਉਂਸਮੈਂਟ ਕੀਤੀ ਹੈ, ਆਉਣ ਵਾਲੇ ਦੋ ਸਾਲਾਂ ਦੇ ਵਿੱਚ ਸਭ ਤੋਂ ਵੱਧ ਵੀਜ਼ੇ ਇਹਨਾਂ ਲੋਕਾਂ ਨੂੰ ਹੀ ਪ੍ਰੋਵਾਈਡ ਕਰਵਾਏ ਜਾਣਗੇ ਜਿਨ੍ਹਾਂ ਕੋਲੇ ਐਲ ਐਮ ਆਈ ਇਹ ਹੋਵੇਗੀ। ਤੇ ਤੁਹਾਡਾ ਕੋਈ ਦੋਸਤ, ਮਿੱਤਰ, ਭੈਣ ਭਰਾ, ਰਿਸ਼ਤੇਦਾਰ ਜੋ ਵੀ ਰਹਿੰਦਾ ਹੈ ਉਧਰਲੇ ਪਾਸੇ, ਤੁਸੀਂ ਕੋਸ਼ਿਸ਼ ਕਰੋ ਉਧਰੋਂ ਐਲ ਐਮ ਆਈ ਲੈਣ ਦੀ, ਪਰ ਉਹ ਵੀ ਵੱਧ ਤੋਂ ਵੱਧ ਦਸ ਤੋਂ ਪੰਦਰਾਂ ਲੱਖ ਰੁਪਏ ਹੀ ਦੇਣ ਦੀ ਕੋਸ਼ਿਸ਼ ਕਰੋ। ਇਸ ਤੋਂ ਵੱਧ ਕਦੇ ਵੀ ਕੋਸ਼ਿਸ਼ ਨਾ ਕਰੋ। ਜੇਕਰ ਤੁਸੀਂ ਇਸ ਤੋਂ ਵੱਧ ਪੈਸੇ ਉਹਨਾਂ ਨੂੰ ਪ੍ਰੋਵਾਈਡ ਕਰਾਉਣੇ ਆ, ਤਾਂ ਸਮਝ ਲਓ ਕਿ ਤੁਹਾਨੂੰ ਲੁੱਟਿਆ ਜਾ ਰਿਹਾ, ਤੁਹਾਡੇ ਨਾਲ ਠੱਗੀ ਵੱਜ ਰਹੀ ਆ, ਤੁਹਾਡੇ ਨਾਲ ਆਪਣੇ ਹੀ ਠੱਗੀ ਮਾਰ ਰਹੇ ਆ, ਆਪਣੇ ਹੀ ਤੁਹਾਨੂੰ ਲੁੱਟ ਰਹੇ ਆ। ਜੇ ਰਾਈਟ now the information ਆ, ਹੋਰ ਜਾਣਕਾਰੀ ਲਈ ਸਬਸਕ੍ਰਾਈਬ ਕਰ ਲਓ।